ਅ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਅ, ਦਿਖਾਉਂਦੇ ਹਾਂ ਤੁਹਾਨੂੰ ਕਿ ਦੀਵਾਲੀ ਜਦੋਂ ਸ਼ੁਰੂ ਹੁੰਦੀ ਹੈ ਉਦੋਂ ਸਾਨੂੰ ਦੀਵੇ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮਿੱਟੀ ਦੀਆਂ ਬਣੀਆਂ ਹੋਈਆਂ ਸਾਡੇ ਘਰਾਂ ਦੇ ਵਿੱਚ ਹੁੰਦੀਆਂ ਸੀ, ਅੱਜ ਹੌਲੀ ਹੌਲੀ ਇਹ ਚੀਜ਼ਾਂ ਅਲੋਪ ਹੋ ਗਈਆਂ। ਤੇ ਅਲੋਪ ਵੀ ਉਹਦਾ ਕਾਰਨ ਆ ਕੀ ਆ, ਜਦੋਂ ਆਧੁਨਿਕਤਾ ਨੇ ਜਿਹੜਾ ਪੈਰ ਪਸਾਰ ਲਏ ਨੇ, ਚੀਨ ਤੋਂ ਬਣੀਆਂ ਬਣਾਈਆਂ ਲੜੀਆਂ ਆ ਗਈਆਂ ਤੇ ਦੀਵਿਆਂ ਦੀ ਘਾਟ, ਜਿਹੜੇ ਲੋਕ ਦੀਵਿਆਂ ਵਾਲੇ ਪਾਸੇ ਨੂੰ ਘੱਟ ਗਏ। ਪਰ ਇੱਕ ਸਮਾਂ ਹੁਣ ਬਦਲ ਕੇ ਫਿਰ ਉਹੀ ਆ ਰਿਹਾ, ਲੋਕ ਦੁਬਾਰਾ ਫਿਰ ਆਪਣੇ ਰਵਾਇਤੀ ਸਿਸਟਮ ਵੱਲ ਨੂੰ ਆ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਪਿਛਲੇ ਆਪਾਂ ਦੋ ਤਿੰਨ ਸਾਲਾਂ ਦੇ ਵਿੱਚ ਦੇਖਿਆ ਕਿ ਲੜੀਆਂ ਬੇਸ਼ੱਕ ਲੋਕ ਲਾ ਰਹੇ ਨੇ, ਪਰ ਦੀਵਿਆਂ ਵੱਲ ਵੀ ਰੁਝਾਨ ਸਾਡਾ ਦੁਬਾਰਾ ਵਧਿਆ। ਸੋ ਮਿਹਨਤ ਕਰਨ ਵਾਲੇ ਲੋਕ ਜਿਹੜੇ ਨੇ ਅੱਜ ਬੇਸ਼ੱਕ ਉਹਨਾਂ ਦੀ ਅ, ਇੰਨੀ ਜ਼ਿਆਦਾ ਗਿਣਤੀ ਨਹੀਂ ਹੈ, ਪਰ ਫਿਰ ਵੀ ਜੱਦੀ ਪੁਸ਼ਤੀ ਆਪਣੇ ਕਿੱਤੇ ਨੂੰ ਸਾਂਭਣ ਵਾਲੇ ਲੋਕਾਂ ਦੀ ਅੱਜ ਅ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਨੇ। ਸੋ ਆਹ ਸਾਡੇ ਬਾਬਾ ਜੀ ਨੇ ਸਾਡੇ ਨਾਲ, ਸੋ ਇਹ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਮੈਂ ਜਦੋਂ ਦੀ ਤਕਰੀਬਨ ਸੋਝੀ ਸੰਭਾਲੀ ਹੈ ਉਦੋਂ ਦੇ ਹੀ ਅਸੀਂ ਇਹਨਾਂ ਨੂੰ ਦੇਖਦੇ ਹਾਂ ਤੇ ਆਮ ਤੌਰ ਦੇ ਉੱਤੇ ਆਮ ਦਿਨਾਂ ਦੇ ਵਿੱਚ ਸਬਜ਼ੀ ਵੇਚਦੇ ਨੇ, ਇਹਨਾਂ ਦਿਨਾਂ ਦੇ ਵਿੱਚ ਫਿਰ ਆ ਕੇ ਇਹ ਆਪਣਾ ਜਿਹੜਾ ਇਹਨਾਂ ਦਾ ਜੱਦੀ ਪੁਸ਼ਤੀ ਇਹਨਾਂ ਦਾ ਕਿੱਤਾ ਹੈ, ਉਹਦੇ ਨਾਲ ਜੁੜ ਜਾਂਦੇ ਨੇ, ਸਾਰਾ ਕੁਛ ਆਪ ਤਿਆਰ ਕਰਦੇ ਨੇ ਤੇ ਉਸ ਤੋਂ ਬਾਅਦ ਅ, ਫਿਰ ਪਿੰਡਾਂ ਦੇ ਵਿੱਚ ਜਾਂਦੇ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਤੇ ਹੋਰ ਕਿਵੇਂ ਆ ਸਿਹਤਾਂ ਤੁਹਾਡੀਆਂ?
ਬਸ ਇਹ ਤਾਂ ਜੀ ਹੁਣ ਅੱਗੇ ਨਾਲੋਂ ਫਰਕ ਪੈ ਗਿਆ, ਬਹੁਤ ਡਾਊਨ ਆ ਰਹੀਆਂ ਨੇ।
ਹਾਂ, ਉਮਰ ਦੇ ਹਿਸਾਬ ਨਾਲ ਫਰਕ ਪੈ ਗਿਆ।
ਉਮਰ ਦੇ ਹਿਸਾਬ ਨਾਲ ਫਰਕ ਪੈ ਗਿਆ।
ਹੂੰ। ਅੱਛਾ, ਇਸ ਵਾਰੀ ਦੀਵਾਲੀ ਦੇ ਉੱਤੇ ਜਿਵੇਂ ਮੈਂ ਕਿਹਾ ਵੀ ਪਹਿਲਾਂ ਜਿਵੇਂ ਲੋਕਾਂ 'ਚ, ਜਿਵੇਂ ਤੁਸੀਂ ਪਿੰਡਾਂ 'ਚ ਸਾਡੇ ਆਉਂਦੇ ਹੁੰਦੇ ਸੀ, ਉਦੋਂ ਅਸੀਂ ਉਡੀਕਦੇ ਹੁੰਦੇ ਸੀ, ਜੇ ਕਿਤੇ ਲੇਟ ਹੋ ਜਾਣਾ ਅਸੀਂ ਕਹਿਣਾ ਵੀ ਜਾ ਕੇ ਹੀ ਲੈ ਆਓ ਵੀ ਕਿਤੇ ਦੀਵੇ ਮੁੱਕ ਨਾ ਜਾਣ। ਹੁਣ ਪਿੱਛੇ ਜੇ ਇੱਕ ਕਿੱਦਾਂ ਦਾ ਖੜਾਤ ਆ ਗਈ, ਇਹ ਖੜੋਤ ਆ ਗਈ, ਲੋਕ ਲੜੀਆਂ ਵਾਲੇ ਪਾਸੇ ਨੂੰ ਭੱਜ ਲਏ। ਤੇ ਹੁਣ ਕਿਵੇਂ ਆ ਹਾਲਾਤ?
ਦੇਖੋ ਜੀ, ਦੇਖੋ ਜੀ, ਜਿਹੜੇ ਤਾਂ ਬੰਦੇ ਪੁਰਾਣੇ ਬੰਦੇ ਨੇ ਸਾਡੇ, ਉਹ ਸਾਨੂੰ ਉਡੀਕ ਰਹੇ ਨੇ ਇਸ ਵਕਤ।
ਹਾਂ, ਹੂੰ
ਜਿਹੜੇ ਨਵੇਂ ਨੇ ਮੁੰਡੇ, ਉਹਨਾਂ ਬਾਰੇ ਨਹੀਂ ਕਹਿੰਦੇ।
ਹਾਂ,
ਪੁਰਾਣੇ ਬੰਦੇ ਪੁਰਾਣੇ ਹਾਂ ਪੁਰਾਣੇ ਉਡੀਕਦੇ ਨੇ।
ਪੁਰਾਣੇ ਤੁਹਾਨੂੰ ਉਡੀਕਦੇ ਨੇ ਅੱਜ ਵੀ। ਇਹ ਸਾਰਾ ਆਪ ਤਿਆਰ ਕਰਦੇ ਹੋ ਫਿਰ?
ਹਾਂ ਜੀ, ਆਪ ਤਿਆਰ ਕਰਦੇ ਆ।
ਸਾਰਾ ਆਪ ਤਿਆਰ ਕਰਕੇ ਲੈ ਕੇ ਆਉਂਦੇ ਹੋ?
ਹਾਂ।
ਤੇ ਦੀਵੇ ਤੇ ਕਰੂਏ ਹੋ ਗਏ,
ਜੀ, ਕਰੂਏ ਹੋ ਗਏ, ਚੱਕਰੇ ਹੋ ਗਏ, ਤੌੜੀਆਂ ਹੋ ਗਈਆਂ, ਚਾਟੀਆਂ ਹੋ ਗਈਆਂ, ਦੁੱਧ ਵਾਲਾ ਭਾਂਡਾ, ਸਾਗ ਵਾਲਾ ਭਾਂਡਾ, ਸਾਰਾ ਤਿਆਰ ਕਰਦੇ ਆ ਆਪ।
ਹੂੰ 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 ਹਾਂ, ਬਿਲਕੁਲ ਬਿਲਕੁਲ।
ਹਾਂ
ਸੋ ਅ, ਦੀਵਿਆਂ ਦਾ ਅੱਜ ਵੀ ਜਿੱਦਾਂ ਲੋਕ ਤੁਹਾਡੇ ਪਿੰਡਾਂ ਦੇ ਵਿੱਚ ਅੱਜ ਬਹੁਤ ਸਾਰੇ ਪਿੰਡਾਂ 'ਚ ਘੁੰਮ ਕੇ ਆਏ ਹੋ ਤੁਸੀਂ, ਕਿਵੇਂ ਲੋਕਾਂ ਦਾ ਕਿਵੇਂ ਰੁਝਾਨ ਆ ਹੁਣ?
ਹਾਂਜੀ, ਦੀਵੇ ਦੀਵਾ ਬਹੁਤ ਲਿਆ ਜੀ, ਦੀਵਾ ਲੈਂਦੇ ਨੇ ਸਾਰੇ ਜ਼ਿਮੀਂਦਾਰ ਲੈਂਦੇ ਨੇ।
ਹੂੰ
ਜਿਹੜਾ ਕੋਈ ਨਵਾਂ ਨਵੇਂ ਨੇ ਉਹਦਾ ਪੰਜ ਦਸ ਕੁ ਲੈਂਦੇ ਨੇ, ਜਿਹੜੇ ਪੁਰਾਣੇ ਨੇ ਉਹਦਾ ਕਹਿੰਦੇ ਸੌ ਪਾ ਦੇ, ਦੋ ਸੌ ਪਾ ਦੇ।
ਹੂੰ ਹਾਂ, ਸੌ ਪਾ ਦੇ ਭਾਈ, ਦੋ ਸੌ ਪਾ ਦੇ, ਹੈ ਨਾ। ਸੋ ਬਿਲਕੁਲ, ਸੋ ਅੱਜ ਵੀ ਆ ਤੁਸੀਂ ਦੇਖ ਸਕਦੇ ਹੋ ਹੱਥੀਂ ਬਣਾਏ ਹੋਏ ਦੀਵੇ ਲੈ ਕੇ ਇਹ ਪਿੰਡਾਂ ਦੇ ਵਿੱਚ ਘੁੰਮਦੇ ਨੇ ਤੇ ਬੜੀ ਮਿਹਨਤ ਕਰਦੇ ਨੇ।
ਹਾਂ,
ਤੇ ਉਮਰ ਤੁਹਾਡੀ ਕਿੰਨੀ ਕੁ ਹੋ ਗਈ ਹੁਣ?
ਪੈਂਹਠ ਸਾਲ ਦੀ ਹੋ ਗਈ, ਪੈਂਹਠ ਛਿਆਹਠ ਸਾਲ ਦੀ ਹੋ ਗਈ ਜੀ।
ਛਿਆਹਠ ਸਾਲ ਦੀ ਉਮਰ ਹੋ ਗਈ। ਤੇ ਕੀ ਕੀ ਤਿਆਰ ਕਰਦੇ ਹੋ ਕੁਛ, ਜਿੱਦਾਂ ਜਿਵੇਂ ਆ ਤੁਹਾਡੇ ਕੋਲ ਇੱਥੇ ਪਿਆ?
ਇਹ ਵੀ ਤਿਆਰ ਕਰਦੇ ਆ ਜੀ, ਪਲੇਟ ਵਾਲਾ ਦੀਵਾ ਵੀ ਤਿਆਰ ਕਰਦੇ ਆ,
ਹਾਂ, ਪਲੇਟ ਵਾਲਾ ਦੀਵਾ ਆਹ ਦੇਖ ਸਕਦੇ ਹੋ ਜੀ।
ਬਿਨਾਂ ਪਲੇਟ ਦੇ ਵੀ ਤਿਆਰ ਕਰਦੇ ਆ।
ਹੂੰ
ਬਾਕੀ ਜੀ ਆਹ ਦੀਵਾ ਵੀ ਤਿਆਰ ਕਰਦੇ ਆ,
ਇਹ ਜਿਹੜਾ ਆਮ ਦੀਵਾ ਜਿਹੜਾ ਲੱਗਦਾ।
ਆਮ ਦੀਵਾ ਚੱਲਦਾ।
ਹਾਂ,
ਅਤੇ ਬਾਕੀ ਆਹ ਚੀਜ਼ ਵੀ ਹਟੜੀ ਤਿਆਰ ਕਰਦੇ ਆ,
ਆਹ ਦੇਖ ਸਕਦੇ ਹੋ ਜੀ, ਜਿਹੜਾ ਆਪਾਂ ਮੱਥਾ ਟੇਕਣ ਵਾਸਤੇ ਜਿਹੜਾ ਲੋਕ ਪੂਜਾ ਕਰਦੇ ਨੇ ਲక్ష్ਮੀ ਮਾਤਾ ਦੀ, ਅਤੇ ਆਹ ਚੀਜ਼ਾਂ ਆਪਾਂ ਰੱਖਦੇ ਹਾਂ। ਇਹ ਵੀ ਆਪ ਤਿਆਰ ਕਰਦੇ ਹੋ ਫਿਰ?
ਆਪ ਤਿਆਰ ਕਰਦੇ ਆ ਜੀ ਇਹ।
ਸੋ ਇਹ ਦੇਖ ਸਕਦੇ ਹੋ ਜੀ। ਅਤੇ ਇਹ ਚੀਜ਼ਾਂ ਅੱਜ ਕੱਲ੍ਹ ਵੈਸੇ ਬ ਬਾਜ਼ਾਰ ਦੇ ਵਿੱਚ ਕੋਈ ਸਟੀਲ ਦੀ ਚੱਕੀ ਫਿਰਦਾ, ਕੁਛ ਕਰਦਾ, ਪਰ ਆਮ ਤੌਰ ਦੇ ਉੱਤੇ ਪ੍ਰਚਲਨ ਆ ਵੀ ਇਹ ਮਿੱਟੀ ਦੀ ਬਣੀ ਹੋਈ ਜਿਹੜੀ ਹੈ ਇਹ ਵਰਤੋਂ ਹੁੰਦੀ ਸੀ। ਅਤੇ ਹਰੇਕ ਸਾਲ ਅਸੀਂ ਜਦੋਂ ਲੈ ਕੇ ਰੱਖ ਲੈਣੀ ਅਤੇ ਇਹਦੇ ਵਿੱਚ ਰੰਗ ਕਰਕੇ ਬਾਬਾ ਜੀ ਫਿਰ ਸਾਂਭ ਲੈਣੀ, ਜੇ ਕਿਤੇ ਟੁੱਟ ਟੱਟ ਜਾਣੀ ਫਿਰ ਦੁਬਾਰਾ ਲੋਕ ਲੈ ਲੈਂਦੇ ਸੀਗੇ।
ਹਾਂ
ਹੁਣ ਫਿਰ ਮੰਗ ਮੰਗ ਇਹਦੀ ਵੱਧ ਗਈ ਲੋਕਾਂ 'ਚ, ਫਿਰ ਹੁਣ ਫਿਰ ਲੈ ਰਹੇ ਨੇ ਲੋਕ, ਖਰੀਦ ਰਹੇ ਨੇ।
ਹਾਂ ਜੀ, ਮੰਗ ਵਧੀਆ ਵਧੀਆ ਜੀ ਮੰਗ। ਹਾਂ, ਲੈ ਰਹੇ ਨੇ।
ਸੋ ਵਧੀਆ ਚੀਜ਼ ਹੈ ਜੀ, ਇਹ ਚੀਜ਼ਾਂ ਵੀ ਲੋਕ ਲੈ ਰਹੇ ਨੇ ਦੀਵਾਲੀ ਕਰਕੇ, ਇਹਨਾਂ ਦੀ ਵੀ ਸੇਲ ਵਧੀ ਹੋਈ ਹੈ ਚੀਜ਼ਾਂ ਦੀ।
ਹਾਂ ਜੀ, ਹਾਂ ਜੀ, ਹਾਂ ਜੀ।
ਅਤੇ ਹੋਰ ਇਸ ਤੋਂ ਇਲਾਵਾ ਕੀ ਬਣਾਉਂਦੇ ਹੋ?
ਆਹ ਦੇਖੋ ਜੀ, ਪੈਰ ਅੱਡੀਆਂ ਖੋਚਣ ਵਾਸਤੇ ਜਾਂ ਗਾਰਾ ਮਿੱਟੀ ਮੈਲ ਤਿਆਰ ਝਾਵਾਂ।
ਵਾਹ ਜੀ ਵਾਹ, ਚਾਵਾਂ ਦੇਖੋ ਜੀ। ਸੋ ਇਹ ਚੀਜ਼ਾਂ ਜਿਹੜੀਆਂ ਰਵਾਇਤੀ ਨੇ, ਬੇਸ਼ੱਕ ਅੱਜ ਆ ਗਈਆਂ ਆਰਟੀਫਿਸ਼ਅਲ, ਪਰ ਜੋ ਕੁਛ ਇਹਨੇ ਤੁਹਾਨੂੰ ਨਾਲ ਫਾਇਦਾ ਵੀ ਦੇਣਾ, ਨਾਲ ਤੁਹਾਡੇ ਅੱਡੀਆਂ ਵੀ ਸਾਫ਼ ਕਰਨੀ ਹੈ, ਸੋ ਨਾਲ ਜਿਹੜੇ ਮਿੱਟੀ ਦੇ ਫਾਇਦੇ ਨੇ ਉਹ ਵੀ ਤੁਸੀਂ ਲੈ ਸਕਦੇ ਹੋ।
ਆਹ ਸਿਲੰਡਰ ਬਣਾਇਆ ਜੀ, ਨਾਲੇ ਘਰ ਦੇ ਵਿੱਚ ਟੌਰ ਆ, ਨਾਲੇ ਇਹਦੇ ਵਿੱਚ ਪੈਸੇ ਪਾਓ ਧਾਨਾਂ ਦੇ।
ਵਾਹ, ਹਾਂ ਹਾਂ, ਧਾਨਾਂ ਦੇ ਪੈਸੇ ਪਾਓ ਨਾਲੇ ਜਵਾਕਾਂ ਨੂੰ ਹੈ।
ਹਾਂ
ਤਾਂ ਆਹ ਇੱਧਰਲੇ ਪਾਸਿਓਂ ਤੁਸੀਂ ਆਹ ਦੇਖ ਸਕਦੇ ਹੋ ਜੀ, ਇੱਥੋਂ ਤੁਸੀਂ ਪੈਸੇ ਇਹਦੇ ਵਿੱਚ ਪਾ ਸਕਦੇ ਹੋ ਅਤੇ ਬਸ ਇਹਦੇ ਵਿੱਚ ਪੈਸੇ ਜਾਣਗੇ, ਜਦੋਂ ਫਿਰ ਤੋੜਨਾ ਫਿਰ ਤਾਂ ਤੋੜ ਕੇ ਕੱਢਣੇ ਪੈਣੇ ਨੇ।
ਹਾਂ, ਅਗਲੀ ਦੀਵਾਲੀ ਤੋੜੋ, ਨਵੇਂ ਸਾਲ ਫੇਰ ਲੈ ਲਓ।
ਨਵਾਂ ਸਾਲ ਫਿਰ ਬਾਬਾ ਜੀ ਕੋਲੋਂ ਲੈ ਲਓ ਤੁਸੀਂ। ਇਹ ਚੀਜ਼ਾਂ ਸਾਰੀਆਂ ਆਪ ਤਿਆਰ ਕਰਦੇ ਹੋ।
ਹਾਂ ਜੀ, ਆਪ ਤਿਆਰ ਕਰਨੀ ਹੈ ਸਾਰੀ ਜੀ।
ਸੋ ਇਹ ਦੇਖੋ ਜੀ, ਇਹ ਬਹੁਤ ਮਿਹਨਤ ਹੁੰਦੀ ਹੈ ਅਤੇ ਪਰ ਇਹਨਾਂ ਦਾ ਸ਼ੌਕ ਹੈ। ਸੋ ਮੈਨੂੰ ਕਈ ਵਾਰੀ ਇਹਨਾਂ ਨੇ ਦੱਸਿਆ ਵੀ ਮੈਨੂੰ ਜ਼ਿਆਦਾ ਇਹਨਾਂ ਚੀਜ਼ਾਂ ਦਾ ਸ਼ੌਕ ਹੈ। ਅੱਛਾ ਬਾਬਾ ਜੀ, ਤੁਹਾਡੀ ਉਮਰ ਦੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੇ ਕਿੱਤੇ ਦੇ ਵਿੱਚ ਤੁਹਾਡੇ ਪਰਿਵਾਰਾਂ ਦੇ ਵਿੱਚੋਂ
ਮਤਲਬ ਕੋਈ ਕੋਈ ਰਹਿ ਗਿਆ, ਹੁਣ ਕੰਮ ਬਦਲ ਲਏ ਉਹਨਾਂ ਨੇ।
ਬਦਲ ਲਏ ਲੋਕਾਂ ਨੇ? ਕੀ ਕਾ
ਇੱਕ ਸਾਡੇ ਸਾਡੇ ਪਿੰਡ ਦੇ ਵਿੱਚ ਇੱਕ ਮੈਂ ਹੀ ਰਹਿ ਗਿਆ, ਸਭ ਕੰਮ ਬਦਲ ਲਿਆ ਉਹਨਾਂ ਨੇ।
ਹਾਂ, ਕਿੰਨੇ ਪਹਿਲਾਂ ਕਿੰਨੇ ਕੁ ਲੋਕ ਸੀ ਤੁਹਾਡੇ ਪਿੰਡ ਦੇ ਕੰਮ ਕਰਨ ਵਾਲੇ?
ਸਾਡੇ ਤਾਏ ਚਾਚੀ ਦੇ ਘਰ ਦੇ ਵਿੱਚ
ਹੂੰ, ਸੀਗੇ ਪੰਜ ਸੱਤ ਲਾਣੇ,
ਹਾਂ ਚਾਰ ਪੰਜ ਲਾਣੇ ਸੀਗੇ, ਹੁਣ ਨਵੇਂ ਕੋਈ ਹੋਰ ਕਿਤੇ ਲੱਗ ਗਿਆ, ਕੋਈ ਹੋਰ ਲੱਗ ਗਿਆ, ਕੋਈ ਫੌਜ ਚਲੇ ਗਿਆ, ਕੋਈ ਕਿਤੇ ਚਲੇ ਗਿਆ, ਅੱਡੇ ਅੱਡੇ ਕੰਮਾਂ ਲੱਗ ਗਏ ਬਾਹਰ ਚਲੇ।
ਚਾਰ ਪੰਜ ਲਾਣੇ। ਹੂੰ, ਅੱਡ ਅੱਡ ਕੰਮਾਂ 'ਚ ਲੱਗ ਗਏ ਨਿਆਣੇ, ਉਹ ਨਿਆਣੇ ਬਾਹਰ ਭੇਜਤੇ ਅੱਜ ਪੜ੍ਹਾ ਕੇ।
ਮੈਨੂੰ ਸ਼ੌਂਕ ਹੈ ਚੀਜ਼ ਦੇ ਨਾਲ।
ਤੈਨੂੰ ਸ਼ੌਂਕ ਹੈ ਨਾ ਚੀਜ਼ਾਂ ਦੇ ਨਾਲ,
ਮੈਂ ਜਾਣੀ ਦਸ ਮਹੀਨੇ ਤਾਂ ਮੈਂ ਸਬਜ਼ੀ ਓ ਵੇਚਣੀ ਆ, ਜਾਣੀ ਦੋ ਮਹੀਨੇ ਮੈਂ ਇੱਧਰ ਲਾਉਣੀ ਲਾਉਣੇ ਨੇ।
ਲਾਉਣੇ ਲਾਉਣੇ ਦੋ ਮਹੀਨੇ। ਅੱਛਾ, ਜਿਵੇਂ ਇਹ ਹੋ ਗਏ ਦੀਵੇ ਹੋ ਗਏ, ਅਤੇ ਕਰਵਾ ਚੌਥ ਦੇ ਉੱਤੇ ਕਰਵਾ ਵਿਕਦਾ ਅਤੇ ਆਮ ਭਾਂਡੇ ਵਿਕਦੇ ਨੇ ਛੋਟੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਅੱਛਾ, ਜਿਵੇਂ ਪਹਿਲਾਂ ਲੋਕ ਲੱਸੀ ਵਗੈਰਾ ਦਹੀਂ ਵਾਸਤੇ ਇਹ ਸਾਰਾ ਭਾਂਡੇ ਲੈਂਦੇ ਸੀਗੇ, ਹੁਣ ਫੇਰ ਲੋਕਾਂ 'ਚ ਰੁਝਾਨ ਵਧਿਆ ਪਹਿਲਾਂ ਵਾਂਗੂ?
ਹਾਂ ਜੀ, ਹਾਂ। ਅੱਗੇ ਜਿਵੇਂ ਲੋਕਾਂ 'ਚ ਬਿਮਾਰੀ ਲੱਗ ਗਈ, ਉਹ ਘੜੇ ਦਾ ਪਾਣੀ ਪੀਣ ਲੱਗ ਗਏ, ਫਰਿੱਜ ਦਾ ਪਾਣੀ ਗਲਤ ਦੱਸਦੇ ਨੇ, ਉਹ ਦੁਬਾਰਾ ਫੇਰ ਲੈਣ ਲੱਗ ਗਏ।
ਹੂੰ, ਹਾਂ ਹਾਂ, ਦੁਬਾਰਾ ਫੇਰ ਉਧਰ ਨੂੰ ਆ ਗਏ।
ਹਾਂ, ਦੁਬਾਰਾ।
ਸੋ ਬਿਲਕੁਲ ਜੀ, ਇਹ ਜਿਹੜਾ ਦੀਵੇ ਜਾਂ ਸਭ ਆਪਾਂ ਮਿੱਟੀ ਦੇ ਭਾਂਡਿਆਂ ਦੀ ਗੱਲ ਕਰ ਲਈਏ, ਅੱਗੇ ਮਿੱਟੀ ਦੇ ਭਾਂਡਿਆਂ 'ਚ ਸਾਗ ਬਣਦਾ ਸੀਗਾ, ਤੋੜੀ ਦੇ ਸਵਾਦ ਦਾ ਮੰਨ ਲਓ, ਅਤੇ ਅੱਜ ਭਾਂਡਿਆਂ ਦੇ ਸਵਾਦ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂ ਹਾਂ ਜੀ। ਹੂੰ
ਲੋਕ ਮੰਗਦੇ ਨੇ ਤੋੜੀਆਂ ਸਾਗ ਵਾਲੀਆਂ ਹੁਣ ਵੀ?
ਹਾਂ, ਮੰਗਦੇ ਵਿੱਚ ਬਹੁਤ ਘਰ ਮੰਗਦੇ ਆ, ਲਿਆ ਕੇ ਦੇਈਦੇ ਪਿੰਡਾਂ ਦੇ ਵਿੱਚ।
ਹਾਂ, ਲਿਆ ਕੇ ਦਿੰਦੇ ਆ। ਅਤੇ ਕਈ ਵਾਰੀ ਜਦੋਂ ਸਬਜ਼ੀ ਵੇਚਦੇ ਉਦੋਂ ਵੀ ਬੀਬੀਆਂ ਕਹਿੰਦੀਆਂ ਹੋਣੀਆਂ ਨੇ ਵੀ ਭਾਈ ਵੀ ਆਉਂਦਾ ਹੈ ਵੀ ਦੋ ਤੋੜੀਆਂ ਰੱਖ ਲਈ ਕੱਲ੍ਹ ਨੂੰ।
ਹਾਂ, ਕਹਿ ਜਾਣਦੀਆਂ ਨੇ ਮੈਨੂੰ। ਹਾਂ ਹਾਂ, ਮੰਗਾਉਂਦੀਆਂ ਨੇ ਮੇਰੇ ਕੋਲੋਂ।
ਹਾਂ, ਸੋ ਇਹ ਸਾਰਾ ਸਮਾਨ ਬਣਾ ਕੇ ਰੱਖ ਲੈਂਦੇ ਹੋ ਸਾਲ ਦਾ ਫਿਰ?
ਹਾਂ ਹਾਂ, ਰੱਖ ਲਈਦਾ ਬਣਾ ਕੇ।
ਜਾਣੀ ਵੀਹ ਸੌ ਪੰਜਾਹ ਦਾ ਸਿਆਲ 'ਚ ਲੱਗੀ ਹੋ ਜਾਂਦੀ ਆ, ਮੰਗੀ ਜਾਂਦੀ ਆ ਮੇਰੇ।
ਮੰਗੀ ਹੋ ਜਾਂਦੀਆਂ ਥੋੜ੍ਹੀਆਂ ਹੈ।
ਹੁਣ ਜਿਹੜੇ ਪਿੰਡ ਜਾਣਾ, ਇੱਕ ਨੇ ਲੈ ਲਈ ਤਾਂ ਦੂਏ ਨੇ ਕਹਿਣਾ ਮੈਂ ਵੀ ਸਾਗ ਇਹ 'ਚ ਬਣਾਉਣਾ।
ਹੂੰ, ਬਿਲਕੁਲ।
ਮਾਂ ਦੀ ਦਾਲ ਭੜੋਲੀ ਧਰ ਦਿੰਦੇ, ਹੁਣ ਕੁੱਕਰ 'ਚ ਪਾ ਕੇ ਸੀਟੀ ਮਿਲਾ ਕੇ ਤਿੰਨ ਬਾਹਰ ਹੋ ਜਾਂਦੀਆਂ ਨੇ।
ਹਾਂ,
ਅੱਗੇ ਉਹ ਸਵਾਰੇ ਅੱਗੇ ਹੌਲੀ ਹੌਲੀ ਰਿੱਝਦੀ ਸੀ ਮੱਠੀ ਅੱਗ ਦੇ ਵਿੱਚ, ਲੱਸੀ ਲਾਲ ਹੁੰਦੀ ਸੀ ਦਧੌੜੀ ਦੇ ਵਿੱਚ, ਪੀਣ ਨੂੰ ਸਵਾਦ ਹੁੰਦੀ ਸੀ।
ਪਰ ਉਹ ਸਵਾਦ ਤਾਂ ਨਹੀਂ ਬਣਦਾ। ਹਾਂ, ਮੱਠੀ ਅੱਗ ਤੇ। ਹੂੰ ਹੂੰ ਹਾਂ,
ਹੁਣ ਕੰਮ ਬਦਲ ਗਏ, ਬਦਲ ਗਿਆ।
ਹੁਣ ਸਾਰਾ ਕੁਛ ਬਦਲ ਗਿਆ, ਸਮੇਂ ਨੇ ਸਾਰਾ ਕੁਛ ਖੋਹ ਲਿਆ ਸਾਡੇ ਤੋਂ।
ਹਾਂ, ਖੋਹ ਲਿਆ ਜੀ, ਖੋਹ ਲਿਆ।
ਹੂੰ। ਅੱਛਾ, ਇਹ ਜਿਹੜੇ ਤੁਹਾਡਾ ਇਹ ਜਿਹੜੇ ਨਾਲ ਇਸ ਕੰਮ ਦੇ ਵਿੱਚ ਹੁਣ ਤੁਸੀਂ ਕਰਦੇ ਹੋ, ਕੋਈ ਪਰਿਵਾਰ ਦੇ ਵਿੱਚੋਂ ਹੋਰ ਵੀ ਹੱਥ ਵਟਾਉਂਦਾ ਜਾਂ ਆਪੇ ਮਿਹਨਤ ਕਰਕੇ ਸਾਰਾ ਕਰ ਲੈਂਦੇ ਹੋ?
ਮੇਰਾ ਮੁੰਡਾ ਇੱਕ ਵਾਰ ਜੀ ਉਹ ਜਾਣਦਾ, ਸਖਾਲ ਸਿੱਖ ਗਿਆ ਉਹ, ਪਰ ਕੰਮ ਉਹ ਮੁਸ਼ਕਿਲ ਕਰੂਗਾ ਇਹ।
ਉਹ ਜਾਣਦਾ। ਹਾਂ, ਕੰਮ ਮੁਸ਼ਕਿਲ ਹੈ ਉਹ ਕਰੇ ਇਸ ਕੰਮ।
ਹਾਂ, ਕੰਮ ਉਹਨੇ ਕਰਨਾ ਨਹੀਂ ਹੈਗਾ।
ਅੱਛਾ, ਕੀ ਕਾਰਨ ਹੈ ਇਹਦੇ ਵਿੱਚ ਪੈਸਾ ਘੱਟ ਹੈ, ਮਿਹਨਤ ਜ਼ਿਆਦਾ, ਕੀ ਕਾਰਨ ਆ ਵੀ ਕਾਹਤੇ ਨਹੀਂ ਲੋਕ ਆਉਂਦੇ ਤੁਹਾਡੇ ਬੱਚੇ ਇਹਦੇ ਵਿੱਚ?
ਇਹਦੇ ਵਿੱਚ ਆਏ ਆ ਗੱਲ ਜੀ, ਅੱਗੇ ਮਿੱਟੀ ਇਹਦੀ ਫਰੀ ਹੁੰਦੀ ਸੀ ਪਿੰਡਾਂ ਦੇ ਵਿੱਚ,
ਹਾਂ, ਹਾਂਜੀ,
ਹੁਣ ਮਿੱਟੀ ਆਉਂਦੀ ਆ ਬਾਹਰੋਂ, ਪੈਸੇ ਲੱਗਦੇ ਨੇ, ਪੈਸੇ ਲੱਗਦੇ ਨੇ,
ਪੈਸੇ ਲੱਗਦੇ, ਗਾਹਕ ਪੈਸਾ ਨਹੀਂ ਭਰਦਾ,
ਗਾਹਕ ਪੈਸਾ ਨਹੀਂ ਭਰਦਾ ਹੈਗਾ, ਸਿਆਪਾ ਪੈ ਗਿਆ।
ਇਹ ਪੰਗਾ ਪਿਆ ਸਭ ਤੋਂ ਬੜਾ।
ਹੂੰ ਹੁਣ ਹੁਣ ਤੇ ਭਾਰਤ ਦੀ ਟਰਾਲੀ ਲਾ ਲਓ, ਤੀਹ ਪੈਂਤੀ ਹਜ਼ਾਰ ਦੀ ਹੋ ਗਈ।
ਆ ਹਾਂਜੀ, ਬਿਲਕੁਲ।
ਹੁਣ ਜਿਹੜੀ ਇਹ ਮਿੱਟੀ ਆ, ਇਹ ਪੰਜਾਹ ਹਜ਼ਾਰ ਨੂੰ ਟਰਾਲੀ ਪਹੁੰਚਦੀ ਆ।
ਹਾਂ, ਪੰਜਾਹ ਹਜ਼ਾਰ ਨੂੰ ਟਰਾਲੀ ਪਹੁੰਚਦੀ ਹੈ, ਫਿਰ ਇਹ 'ਚੋਂ ਕੀ ਕਮਾਏਂਗੇ, ਉਹ ਕੀ ਖਾਏਂਗੇ?
ਕੀ ਕੱਢੇਗੇ? ਅੱਗੇ ਗੋਹਾ ਮੁਫਤ ਹੁੰਦਾ ਤਾ, ਚੱਕ ਲੈਣਾ ਘਰਾਂ ਦੇ ਵਿੱਚੋਂ, ਹੁਣ ਪੰਜ ਰੁਪਏ ਦੀ ਪਾਥੀ ਮਿਲਦੀ ਆ।
ਹਾਂ ਹਾਂ, ਹੁਣ ਪੰਜਾਂ ਦੀ ਪੰਜਾਂ ਦੀ ਵੀ ਦਸਾਂ ਦੀ ਹੋ ਜਾਂਦੀ ਹੈ।
ਆਏ ਸਿਆਪੇ ਨੇ।
ਸਵਾਹ ਸਿਆਪੇ ਨੇ ਜਿਹੜੇ। ਸੋ ਇਹ ਗੱਲ ਵਾਕਈ ਇਹ ਚੀਜ਼ਾਂ ਜੀ ਕਿਸੇ ਨੇ ਨੀ ਤੁਹਾਨੂੰ ਦੱਸਣੀ ਆ।
ਹਾਂ
ਅਤੇ ਆਮ ਤੌਰ ਦੇ ਉੱਤੇ ਅੱਗੇ ਕਹਿੰਦੇ ਹੁੰਦੇ ਸੀ ਵੀ ਜੇ ਵੀ ਕੋਈ ਜ਼ਿਮੀਂਦਾਰ ਦਾ ਬੱਚਾ ਉਹਨੇ ਖੇਤੀ ਉਹ ਕਰ ਲੈਣੀ, ਉਹਦਾ ਕਿੱਤਾ ਧੰਦਾ। ਸੋ ਇਹਨਾਂ ਦਾ ਜਿਹੜਾ ਕਿੱਤਾ ਸੀਗਾ ਪਰਜਾਪਤ ਭਰਾਵਾਂ ਦਾ, ਫੈਮਲੀਆਂ ਦਾ, ਇਹਨਾਂ ਦਾ ਕਿੱਤਾ ਇਹੀ ਹੁੰਦਾ ਸੀਗਾ ਵੀ ਇਹਨਾਂ ਨੇ ਆਪਣਾ ਕਿੱਤੇ ਦੇ ਨਾਲ ਆਪ ਜੁੜੇ ਹੋਏ ਨੇ, ਬੱਚਿਆਂ ਨੇ ਜੁੜ ਜਾਣਾ।
ਹਾਂ
ਪਰ ਹੁਣ ਜਿਹੜੀ ਸਭ ਤੋਂ ਵੱਡੀ ਸਮੱਸਿਆ ਇਹਨਾਂ ਨੇ ਜਿਵੇਂ ਦੱਸੀ ਹੈ ਕਿ ਮਿੱਟੀ ਮਹਿੰਗੀ ਹੋ ਗਈ ਅਤੇ ਬੱਚੇ ਉੱਧਰ ਨੂੰ ਜਾ ਨਹੀਂ ਰਹੇ, ਆਮਦਨ ਇਹਦੇ ਵਿੱਚ ਹੈ ਨਹੀਂ।
ਹੂੰ ਹੂੰ
ਔਰ ਦੂਆ ਇਸ ਧੰਦੇ ਨੂੰ ਸਭ ਤੋਂ ਵੱਡੀ ਸੱਟ ਜਿਹੜੀ ਮਾਰੀ ਹੈ ਉਹ ਆ ਚੀਨ ਦੇ ਦੀਵਿਆਂ ਨੇ, ਚੀਨ ਦੀਆਂ ਲੜੀਆਂ ਨੇ ਮਾਰੀ ਹੈ। ਅਤੇ ਹੋਰ ਸਾਰਾ ਜਿਵੇਂ ਕਹਿ ਲਓ ਵੀ ਆਰਟੀਫਿਸ਼ਅਲ ਬਣ ਗਿਆ, ਜਿਵੇਂ ਉਹ ਤੁਹਾਨੂੰ ਦਿਖਾਈ ਇਹਨਾਂ ਨੇ ਮੱਥਾ ਟੇਕਣ ਵਾਲੀ ਉਹ ਹਟੜੀ ਦਿਖਾਈ ਹੈ, ਉਹ ਚੀਜ਼ਾਂ ਸਾਰੀਆਂ ਡੁਪਲੀਕੇਟ ਜਾਂ ਕਹਿ ਲਓ ਵੀ ਹੋਰ ਧਾਤਾਂ 'ਚ ਬਣਨ ਲੱਗ ਗਈਆਂ। ਸੋ ਇਹਨਾਂ ਦਾ ਕਿਤੇ ਨਾ ਕਿਤੇ ਧੰਦਾ ਇਹਦੇ ਨਾਲ ਜ਼ਰੂਰ ਚੌਪਟ ਹੋਇਆ। ਸੋ ਜਿਵੇਂ ਆਮ ਤੌਰ 'ਤੇ ਦਸ ਮਹੀਨੇ ਫਿਰ ਸਬਜ਼ੀ ਵੇਚਦੇ ਹੋ ਅਤੇ ਉਸ ਦੌਰਾਨ ਫਿਰ ਆਪਣਾ ਸਬਜ਼ੀ ਨਾਲ ਵਧੀਆ ਗੁਜ਼ਾਰਾ ਹੋ ਜਾਂਦਾ।
ਹਾਂ, ਦਸ ਮਹੀਨੇ ਸਬਜ਼ੀ ਵੇਚਦੇ ਹਾਂ। ਹਾਂ ਜੀ, ਵਧੀਆ ਰੋਟੀ ਮਿਲਦੀ ਆ ਉਹਦੇ ਵਿੱਚ।
ਵਾਹ ਜੀ ਵਾਹ। ਸੋ ਮਿਹਨਤਕਸ਼ ਲੋਕ ਨੇ ਜੀ। ਅੱਜ ਉਮਰ ਕਿੰਨੀ ਹੋ ਗਈ ਤੁਹਾਡੀ ਹੁਣ?
ਪੈਂਹਠ ਛਿਆਹਠ ਸਾਲ ਦੀ ਹੋ ਗਈ
ਛਿਆਹਠ ਸਾਲ ਹੋ ਗਈ। ਕਿੰਨੇ ਸਾਲ ਹੋ ਗਏ ਇਸ ਕੰਮ 'ਚ ਆਇਆਂ ਨੂੰ?
ਮੈਨੂੰ, ਹੋ ਗਈ ਜੀ ਚਾਲੀ ਪੰਤਾਲੀ ਸਾਲ ਹੋ ਗਏ ਸਬਜ਼ੀ ਦੇ ਵਿੱਚ ਹੋ ਗਏ।
ਚਾਲੀ ਪੰਤਾਲੀ ਸਾਲ ਹੋ ਗਏ ਸਬਜ਼ੀ ਦੇ ਵਿੱਚ। ਅੱਛਾ, ਜਦੋਂ ਉਦੋਂ ਦੇ ਹੀ ਫਿਰ ਇਹ ਸਾਰਾ ਨਾਲ ਮਿੱਟੀ ਦੇ ਭਾਂਡਿਆਂ ਦਾ ਵੀ ਕੰਮ ਜਦ ਹੀ ਕਰ ਰਹੇ ਹੋ?
ਆ ਪਹਿਲਾਂ ਮੈਂ ਆਪਣੇ ਪਿਓ ਬਜ਼ੁਰਗਾਂ ਨਾਲ ਕਰਦੇ ਤੇ ਪਹਿਲਾਂ,
ਹੂੰ। ਅਤੇ ਬਾਅਦ 'ਚ ਆਪ ਲੱਗ ਗਏ।
ਫਿਰ ਫਿਰ ਸਬਜ਼ੀ ਵੇਚਣ ਲੱਗੇ।
ਹੂੰ। ਅਤੇ ਹੁਣ ਪਿੰਡ ਕਿਹੜਾ ਤੁਹਾਡਾ?
ਪਿੰਡ ਬੌਂਦਲੀ
ਪਿੰਡ ਬੌਂਦਲੀ, ਸਮਰਾਲੇ ਦੇ ਲਾਗੇ।
ਸਮਰਾਲੇ ਦੇ ਵਿੱਚ।
ਬਿਲਕੁਲ। ਸੋ ਕਦੇ ਵੀ ਤੁਹਾਨੂੰ ਵੀ ਕਦੇ ਤੁਸੀਂ ਇਸ ਇਲਾਕੇ 'ਚ ਆਓ ਅਤੇ ਬਾਬਾ ਜੀ ਦਾ ਬੌਂਦਲੀ ਪਿੰਡ ਹੈ, ਸਮਰਾਲੇ ਦੇ ਬਿਲਕੁਲ ਨਾਲ ਪੈ ਜਾਂਦਾ। ਅਤੇ ਨੰਬਰ ਮੈਂ ਨੀਚੇ ਨਾਲ ਲਿਖ ਦੂੰਗਾ ਜੀ ਇਹਨਾਂ ਦਾ। ਨੰਬਰ ਯਾਦ ਆ ਤੁਹਾਡੇ? ਤੁਹਾਡਾ ਨੰਬਰ ਹੈਗਾ, ਅਸੀਂ ਨਾਲ ਲਿਖ ਦਾਂਗੇ ਜੀ ਅਤੇ ਮੈਂਸ਼ਨ ਕਰਾਂਗੇ ਨੰਬਰ ਨਾਲ ਬਾਬਾ ਜੀ ਦਾ।
ਨਹੀਂ, ਨੰਬਰ ਗੁੱਡੀ ਕੋ ਹੈਗਾ ਉਹਦੇ ਕੋਲ।
ਅਤੇ ਜ਼ਰੂਰ ਦੀਵਾਲੀ ਤੱਕ ਜਿੰਨੇ ਵੀ ਇਹਨਾਂ ਨੂੰ ਤੁਸੀਂ ਕਿਤੇ ਮਿਲਦੇ ਹੋ, ਤੁਹਾਡੇ ਇਲਾਕੇ 'ਚ ਨੇ, ਅਤੇ ਜ਼ਰੂਰ ਤੁਸੀਂ ਇਹ ਚੀਜ਼ਾਂ ਖਰੀਦਿਆ ਕਰੋ। ਸੋ ਜਿੱਥੇ ਵੀ ਮੰਨ ਲਓ ਜੇ ਕਿਤੇ ਇਹ ਨਹੀਂ ਵੀ ਪਹੁੰਚਦੇ ਜਾਂ ਕੋਈ ਹੋਰ ਇਹਨਾਂ ਵਰਗੇ ਮਿਹਨਤਕਸ਼ ਲੋਕ ਨੇ, ਜ਼ਰੂਰ ਉਹਨਾਂ ਕੋਲੋਂ ਇਹ ਚੀਜ਼ਾਂ ਖਰੀਦਿਆ ਕਰੋ। ਚਾਹੇ ਆਪਾਂ ਥੋੜ੍ਹਾ ਥੋੜ੍ਹਾ ਵੀ ਖਰੀਦੀਏ ਤਾਂ ਵੀ ਇਹ ਲੋਕ ਸਾਡੇ ਵਿਰਸੇ ਨੂੰ ਜਿਉਂਦਾ ਰੱਖਣਗੇ। ਅਸਲ ਮੇ ਮੈਂ ਇਹ ਕਹਿ ਸਕਦਾ ਵੀ ਜਿੰਨੀ ਦੇਰ ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਜਿੰਨੀ ਇਹਨਾਂ ਦੀ ਉਮਰ ਹੈ, ਇੱਕ ਵਿਰਸਾ ਸਾਡਾ ਇਹਨਾਂ ਦੇ ਨਾਲ ਹੀ ਖਤਮ ਹੋ ਜਾਣਾ। ਇਹ ਚੀਜ਼ਾਂ ਜਿਵੇਂ ਇਹਨਾਂ ਨੇ ਦੱਸਿਆ ਵੀ ਨਾ ਤਾਂ ਇਹਨਾਂ ਦੇ ਬੱਚਿਆਂ ਨੇ ਬਣਾਉਣੀਆਂ ਨੇ ਅਤੇ ਨਾ ਇਹ ਸਾਨੂੰ ਕਿਤੋਂ ਮਿਲਣੀਆਂ ਨੇ, ਫਿਰ ਇਹ ਕਿੱਥੇ ਮਿਲਣਗੀਆਂ ਸਾਨੂੰ? ਫਿਰ ਅਜਾਇਬ ਘਰਾਂ 'ਚ ਦਿਖਾਇਆ ਕਰਾਂਗੇ ਨਿਆਣਿਆਂ ਨੂੰ ਚੱਕ ਚੱਕ ਕੇ ਵੀ ਆਹ ਦੀਵਾ ਹੁੰਦਾ ਸੀਗਾ। ਨਿਆਣੇ ਕਹਿਣਗੇ ਮੱਚਦਾ ਕਿਵੇਂ ਹੁੰਦਾ ਸੀ, ਇਹਦੇ ਵਿੱਚ ਲਾਈਟ ਕਿੱਥੋਂ ਆਉਂਦੀ ਸੀ, ਕੀ ਆਉਂਦਾ ਸੀਗਾ। ਅਸੀਂ ਦੱਸ ਨਹੀਂ ਪਾਉਣਾ ਉਦੋਂ, ਪਰ ਅੱਜ ਇਹ ਆ ਵੀ ਅੱਜ ਸਮਾਂ ਸਾਨੂੰ ਇਹਨਾਂ ਚੀਜ਼ਾਂ ਨੂੰ ਸਾਂਭ ਲੈਣਾ ਚਾਹੀਦਾ। ਠੀਕ ਆ, ਆਧੁਨਿਕ ਯੁੱਗ ਆ ਗਿਆ, ਉਹਦੇ ਨਾਲ ਅਸੀਂ ਅੱਗੇ ਵਧੀਏ, ਪਰ ਜਿਹੜੀਆਂ ਸਾਡੀਆਂ ਵਿਰਸੇ ਦੀਆਂ ਚੀਜ਼ਾਂ, ਅੱਜ ਸਰ੍ਹੋਂ ਦੇ ਤੇਲ ਦੇ ਦੀਵੇ ਦੀ ਕਿੰਨੀ ਅਹਿਮੀਅਤ ਹੈ। ਸਰ੍ਹੋਂ ਦੇ ਤੇਲ ਦਾ ਦੀਵਾ ਲਾਇਆ ਹੋਵੇ ਸਿਹਤ ਲਈ ਵੀ ਚੰਗਾ। ਸੋ ਅੱਗੇ ਦੀਵਾਲੀ ਨੂੰ ਇੰਨਾ ਪੋਲਿਊਸ਼ਨ ਜਿਹੜਾ ਹੋਣਾ ਅੱਜ ਹੋਣ ਲੱਗ ਗਿਆ, ਉਹ ਬੰਬਾਂ ਪਿੱਛੇ ਤਾਂ ਅਸੀਂ ਲੜਦੇ ਹਾਂ ਅਦਾਲਤਾਂ ਦੇ ਵਿੱਚ ਵੀ ਪਟਾਕੇ ਚਲਾਉਣ ਦੀ ਇਜਾਜ਼ਤ ਦਿਓ। ਉਹ ਕਦੇ ਤੁਸੀਂ ਇਸ ਪਾਸੇ ਲੜਾਈ ਲੜੀ ਹੈ ਕਿ ਸਾਨੂੰ ਅਦਾਲਤਾਂ ਇਹ ਗੱਲ ਲਾਜ਼ਮੀ ਕਰਨ ਵੀ ਹਰੇਕ ਪਿੰਡ ਦੇ ਵਿੱਚ ਪੰਜ ਸੌ, ਹਜ਼ਾਰ, ਦੋ ਹਜ਼ਾਰ ਦੀਵਾ ਹਰ ਪਿੰਡ ਦੇ ਵਿੱਚ ਲੱਗੇ? ਕਦੇ ਕਿਸੇ ਨੇ ਕਿਹਾ? ਸੋ ਜ਼ਰੂਰ ਕੋਸ਼ਿਸ਼ ਕਰਿਆ ਕਰੋ। ਅਤੇ ਆਰਟੀਫਿਸ਼ਲ ਜਿਹੜਾ ਆ ਉਹਨੇ ਆਰਟੀਫਿਸ਼ਲ ਰਹਿਣਾ, ਜਿਹੜਾ ਕੁਦਰਤੀ ਚੀਜ਼ ਹੈ ਉਹਨੇ ਕੁਦਰਤੀ ਰਹਿਣਾ। ਸੋ ਅੱਜ ਸਰ੍ਹੋਂ ਦੇ ਦੀਵੇ ਦੀ, ਤੇਲ ਦੇ ਦੀਵੇ ਦੀ ਤੁਸੀਂ ਕਿਤੇ ਵੀ ਤੁਸੀਂ ਸਰਚ ਕਰਕੇ ਵੀ ਕੱਢ ਲਿਓ, ਅੱਜ ਆਧੁਨਿਕਤਾ ਦਾ ਯੁੱਗ ਹੈ, ਇਹਦੀ ਬਹੁਤ ਮਹੱਤਤਾ ਹੈ। ਲੋਕ ਇਹਨੂੰ ਘਰਾਂ ਦੇ ਵਿੱਚ ਲਾਉਣ ਲੱਗ ਗਏ। ਅਤੇ ਜੇਕਰ ਕਿਤੇ ਇਸੇ ਤਰ੍ਹਾਂ ਦੀਵਾਲੀ ਵਾਲੇ ਦਿਨ ਜਾਂ ਗੁਰਪੁਰਬ ਦੇ ਮੌਕੇ ਦੇ ਉੱਤੇ, ਅਸੀਂ ਨਵੇਂ ਸਾਲ ਦੇ ਮੌਕੇ ਦੇ ਉੱਤੇ ਇਹ ਚੀਜ਼ਾਂ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਕਸਬਿਆਂ ਦੇ ਵਿੱਚ ਲਗਾਈਏ ਤਾਂ ਇਹਦੇ ਕਿੰਨੇ ਫਾਇਦੇ ਹੋਣਗੇ ਤੁਸੀਂ ਕਦੇ ਸੋਚ ਨਹੀਂ ਸਕਦੇ। ਸੋ ਜ਼ਰੂਰ ਸਾਥ ਦਿਆ ਕਰੋ। ਸੋ ਬਾਬਾ ਜੀ, ਹੋਰ ਕੀ ਕਹੋਗੇ ਜਿਹੜੇ ਦੇਖ ਰਹੇ ਨੇ ਤੁਹਾਨੂੰ ਸਾਡੇ ਬੰਦੇ,
ਹੋਰ
ਇਹਨਾਂ ਨੂੰ ਕੋਈ ਸੁਨੇਹਾ ਕੀ ਕਹੋਗੇ ਵੀ ਕਿਵੇਂ ਕਿਹੋ ਜਿਹਾ ਖਾਣਾ ਪੀਣਾ ਚਾਹੀਦਾ ਸਾਨੂੰ?
ਖਾਣਾ ਪੀਣਾ ਜੀ, ਇਹ ਮਿੱਟੀ ਦੇ ਪਾਣੀ ਘੜੇ 'ਚ ਪਾਣੀ ਪੀਣ, ਤੌੜੀ 'ਚ ਸਾਗ ਧਰਨ, ਮਾਹਾਂ ਦੀ ਦਾਲ ਧਰਨ, ਸਿਹਤ ਠੀਕ ਰਹਿੰਦੀ ਹੈ ਜੀ।
ਹਾਂ, ਬਿਮਾਰੀਆਂ ਆਪੇ ਨਹੀਂ ਆਉਣੀਆਂ ਤਾਂ ਫਿਰ ਡਾਕਟਰਾਂ ਦੀਆਂ ਫਿਰ ਦੁਕਾਨਾਂ ਬੰਦ ਹੋ ਜਾਣਗੀਆਂ।
ਬਿਮਾਰੀਆਂ ਆਪ ਹੀ ਨਹੀਂ ਆਉਣੀਆਂ ਹੈਗੀਆਂ।
ਸੋ ਬਿਲਕੁਲ ਜੀ। ਸੋ ਇੱਥੋਂ ਬਿਮਾਰੀ ਦੀ ਜੜ ਸਾਡੇ ਰਸੋਈ ਤੋਂ, ਸਾਡੇ ਘਰ ਤੋਂ ਸ਼ੁਰੂ ਹੁੰਦੀ ਹੈ। ਕਰੀ ਕਿਹਨੇ? ਅਸੀਂ ਖੁਦ ਨੇ ਕਰੀ ਹੈ, ਕਿਸੇ ਹੋਰ ਨੇ ਨਹੀਂ ਕਰੀ। ਅਤੇ ਅਸੀਂ ਉਹ ਚੱਲ ਪਏ ਹਾਂ, ਸਾਨੂੰ ਪਤਾ ਵੀ ਜਿਹੜਾ ਸਿਲਵਰ ਦੇ ਭਾਂਡਿਆਂ ਦੇ ਵਿੱਚ ਖਾਣ ਦੇ ਕੀ ਨੁਕਸਾਨ ਨੇ। ਹੁਣ ਅਸੀਂ ਕਹਿੰਦੇ ਹਾਂ ਜੀ ਸਿਲਵਰ ਦੇ ਭਾਂਡਿਆਂ ਦੇ ਆਹ ਨੁਕਸਾਨ ਨੇ, ਆਹ ਨੁਕਸਾਨ ਨੇ। ਕਈ ਪੀੜ੍ਹੀਆਂ ਸਾਡੀਆਂ ਸਿਲਵਰ ਦੇ ਭਾਂਡਿਆਂ 'ਚ ਰੋਟੀ ਖਾ ਗਈਆਂ। ਅਤੇ ਜੇ ਅਕਲ ਸਾਨੂੰ ਹੁਣ ਵੀ ਆ ਗਈ, ਚੰਗੀ ਗੱਲ ਆ। ਅੱਜ ਵੀ ਅਸੀਂ ਰਵਾਇਤੀ ਚੀਜ਼ ਨਾਲ ਜੁੜ ਜਾਈਏ ਤਾਂ ਚੰਗੀ ਗੱਲ ਹੈ। ਅੱਗੇ ਪਿੱਤਲ ਦੇ ਕਾਂਸੇ ਦੇ ਭਾਂਡੇ ਹੁੰਦੇ ਸੀਗੇ ਅਤੇ ਆਹ ਸਾਡੇ ਆਹ ਭਾਂਡੇ ਸੀਗੇ, ਸਾਡੇ ਮਿੱਟੀ ਦੇ ਭਾਂਡੇ ਸੀ।
ਹਾਂਜੀ,
ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਰਵਾਇਤੀ ਚੀਜ਼ਾਂ ਤਿਆਰ ਹੁੰਦੀਆਂ ਸੀ, ਪਰ ਅੱਜ ਅਸੀਂ ਕਿਤੇ ਨਾ ਕਿਤੇ ਆਪਣੀ ਸਿਹਤ ਦੇ ਨਾਲ ਖਿਲਵਾੜ ਖੁਦ ਕਰ ਰਹੇ ਹਾਂ। ਸੋ ਆਹ ਉਹ ਜਿਹੜਾ ਆ ਇਹਨਾਂ ਦਾ ਜਾਨਵਰ ਆ ਜਿਹੜਾ ਲਗਾਤਾਰ ਇਹਨਾਂ ਦੇ ਨਾਲ, ਕਿੰਨੇ ਕੁ ਸਾਲ ਹੋ ਗਏ ਇਹਨੂੰ ਤੁਹਾਡਾ ਸਾਥ ਦਿੰਦੇ ਨੂੰ?
ਮੈਨੂੰ ਹੋ ਗਏ ਬਾਰਾਂ ਸਾਲ ਹੋ ਗਏ ਜੀ ਇਹਦੇ ਸਾਥ ਦਿੰਦੇ ਨੂੰ।
ਬਾਰਾਂ ਸਾਲ ਹੋ ਗਏ ਇਹਦਾ ਸਾਥ ਤੁਹਾਡਾ ਬਣਿਆ ਹੋਇਆ। ਅਤੇ ਜਿੱਥੇ ਖੜਾਉਂਦੇ ਉੱਥੇ ਹੀ ਖੜ੍ਹ ਜਾਂਦਾ,
ਹਾਂ ਜੀ, ਉੱਥੇ ਹੀ ਖੜ੍ਹ ਜਾਂਦਾ, ਬੱਚੇ ਪਏ ਆਲੇ ਦੁਆਲੇ ਘੁੰਮੀ ਜਾਣ, ਕੁਛ ਨਹੀਂ ਕਹਿੰਦਾ।
ਕੁਛ ਨਹੀਂ ਕਹਿੰਦਾ। ਨਹੀਂ, ਆਮ ਤੌਰ ਦੇ ਉੱਤੇ ਕਈ ਵਾਰੀ ਬੱਚੇ ਸ਼ਰਾਰਤ ਕਰ ਜਾਂਦੇ ਨੇ, ਪਰ ਇਹ ਆ ਵੀ ਇਹ ਬੜਾ ਦੇਖਿਆ ਵੀ ਬੜਾ ਭੋਲਾ ਜਾਨਵਰ ਆ ਤੁਹਾਡਾ ਇਹ ਨਾ।
ਹੂੰ ਹਾਂ ਜੀ।
ਸੋ ਬਿਲਕੁਲ ਇਹ ਇੱਕ ਇਹਨਾਂ ਦਾ ਜਿਹੜਾ ਇੱਕ ਬਹੁਤ ਜ਼ਿਆਦਾ ਪਿਆਰ ਹੈ ਇਹਦੇ ਨਾਲ ਵੀ। ਸੋ ਅੱਜ ਮੈਂ ਕੱਲ੍ਹ ਅਸੀਂ ਗੱਲ ਕਰ ਰਹੇ ਸੀ, ਸਾਡਾ ਮੇਰਾ ਬੱਚਾ ਸਾਡਾ ਅਨਮੋਲ ਵੀਰ ਚਾਹਲ, ਅਤੇ ਉਹਨੇ ਪਛਾਣਿਆ, ਕਹਿੰਦਾ ਵੀ ਬਾਬਾ ਜੀ ਜਦੋਂ ਪਹਿਲਾਂ ਆਪਣੇ ਆਉਂਦੇ ਸੀ, ਹੁਣ ਇਸ ਟਾਈਮ ਯੂਕੇ 'ਚ ਆ ਉਹ, ਉਹ ਕਹਿੰਦਾ ਵੀ ਜਦੋਂ ਆਪਣੇ ਕੋਲ ਆਉਂਦੇ ਹੁੰਦੇ ਸੀ ਉਦੋਂ ਵੀ ਇਹੀ ਸੀ ਇਹਨਾਂ ਕੋਲੇ ਖੱਚਰ, ਕਹਿੰਦੇ ਵੀ ਅੱਜ ਵੀ ਉਹੀ ਹੈ।
ਅੱਛਾ ਜੀ। ਅੱਛਾ ਅੱਛਾ, ਬਾਹਰ ਆ, ਉਹਨੇ ਬਾਹਰ ਪਛਾਣ ਲਈ ਨੇ।
ਉਹਨੇ ਬਾਹਰ ਪਛਾਣ ਲਈ ਉਹਨੇ।
ਉਹ ਬੱਲੇ ਤੇਰੇ।
ਬਿਲਕੁਲ। ਸੋ ਇਹ ਆ ਚੀਜ਼ਾਂ ਵੀ ਜਿਹੜੀਆਂ ਨੇ ਜੀ ਕੁਦਰਤੀ ਚੀਜ਼ਾਂ ਨੇ। ਸੋ ਬਾਬਾ ਜੀ ਫਿਰ ਹੁਣ ਜਿਹੜਾ ਹੁਣ ਤਾਂ ਸੀਜ਼ਨ ਫਿਰ ਆ ਤੁਹਾਡਾ ਕੀ ਹੈ ਵੀ ਦੀਵਾਲੀ ਵਾਲਾ ਤਾਂ ਹੁਣ ਦੋ ਚਾਰ ਦਿਨ ਦੀ ਉਹ ਰਹਿ ਗਿਆ, ਉਹ ਤੋਂ ਬਾਅਦ ਫਿਰ ਸਬਜ਼ੀਆਂ।
ਬਹੁਤ ਦੋ ਹਜ਼ਾਰ ਦੀ ਆਤਬਾਜੀ ਹੈ ਜੀ। ਬਸ ਆਓ ਜੀ, ਦੀਵਾਲੀ ਦੇ ਦੂਏ ਤੀਏ ਦਿਨ ਬਾਅਦ ਬ ਬੱਚੇ ਨੂੰ ਮਿਲੇ ਆਉਣਾ, ਬੱਚੇ ਨੇ ਆਪਣੇ ਦੀਵਾਲੀ ਦੇ ਆਉਣੀ ਆ, ਕਿਸੇ ਦੋ ਸੌ ਰੁਪਈਆ, ਕਿਸੇ ਬਰਫੀ ਬੁਰਫੀ ਦੀਵਾਲੀ ਦੇ ਬਾਅਦ।
ਹਾਂ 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 ਹਾਂ, ਫਿਰ ਆਪਣੇ ਕੰਮਾਂ ਕਾਰਾਂ 'ਚ ਹੁੰਦੇ।
ਬਸ ਫੇਰ ਆਪਾਂ ਨੇ ਫੇਰ ਕੰਮਾਂ ਦੇ ਫਿਰ ਉਹ ਜੱਦੀ ਪਿੰਡ ਦੇ ਵਿੱਚ ਫਿਰ ਤੁਹਾਡੇ।
ਸਾਡੇ ਫਿਰ ਸਾਡੇ ਰਾਣਵਾਂ ਪਿੰਡ ਆ ਜੀ, ਸਾਡਾ ਜੱਦੀ ਪਿੰਡ, ਉੱਥੋਂ ਦੀ ਸਾਡੀ ਆੜੀ ਆ ਬਾਬਾ ਜੀ ਨਾਲ, ਅਤੇ ਉੱਥੇ ਲਗਾਤਾਰ ਇਹ ਕਈ ਸਾਲ ਇਹਨਾਂ ਨੇ ਉੱਥੇ ਆਉਂਦੇ ਸੀਗੇ।
ਹਾਂ,
ਅੱਛਾ, ਸਾਡੇ ਪਿੰਡ ਦੇ ਜਿਹੜੇ ਪਰਜਾਪਤ ਨੇ ਉਹ ਵੀ ਕੰਮ ਛੱਡ ਕੇ ਹੁਣ ਰਾਣਵਾਂ ਵਾਲੇ ਵੀ?
ਉਹ ਧਰਮਾਂ ਦਾ ਮਰ ਗਿਆ।
ਹਾਂਜੀ,
ਅੱਗੇ ਦੂਆ ਮਿਲਖੀ ਦਾ ਜਿਹਦੇ ਉਹ ਬਣਾਉਂਦਾ ਤਾ, ਹੁਣ ਤਾਂ ਕੋਈ ਬਣਾਉਂਦਾ ਨਹੀਂ ਮੈਨੂੰ, ਹੁਣ ਨਹੀਂ ਬਣਾਉਂਦਾ ਕੋਈ, ਨਾ ਵੈ ਨਹੀਂ ਕੋਈ।
ਉਹ ਬਣਾਉਂਦੇ ਸੀਗੇ। ਹਾਂ, ਹੁਣ ਕੋਈ ਬਣਾਉਂਦਾ ਨਹੀਂ। ਹਾਂ, ਮੈਨੂੰ ਨਹੀਂ ਲੱਗਦਾ, ਬਾਕੀ ਕੋਈ ਬਣਾਉਂਦਾ ਹੋਵੇ ਤਾਂ ਪਤਾ ਨਹੀਂ, ਬਾਕੀ ਲੈ ਕੇ ਸ਼ਾਇਦ ਵੇਚਦੇ ਹੋਣ ਪੁਰਾਣੇ ਬਜ਼ੁਰਗ, ਮੁੱਲ ਲਿਆ ਕੇ ਵੇਚਦੇ।
ਉਹ ਮੁੱਲ ਲਿਆ ਕੇ ਵੇਚਦੇ ਨੇ, ਮੁੱਲ ਲਿਆ ਕੇ ਵੇਚਦੇ ਨੇ, ਬਣਾਉਂਦਾ ਨਹੀਂ ਗਾ।
ਬਿਲਕੁਲ। ਸੋ ਬਿਲਕੁਲ ਜੀ, ਇਹ ਚੀਜ਼ਾਂ ਨੇ ਸਾਰੀਆਂ, ਅਤੇ ਜ਼ਰੂਰ ਇਹਨਾਂ ਵੱਲ ਨੂੰ ਆਓ, ਮੁੜ ਕੇ ਆਪਾਂ ਫਿਰ ਆਈਏ। ਅਤੇ ਬਾਬਾ ਜੀ ਅਸੀਂ ਤਾਂ ਇਹੀ ਅਰਦਾਸ ਕਰਾਂਗੇ ਪਰਮਾਤਮਾ ਤੁਹਾਨੂੰ ਲੰਬੀ ਉਮਰ ਦੇਵੇ ਅਤੇ ਤੁਸੀਂ ਹਰ ਦੀਵਾਲੀ ਦੇ ਉੱਤੇ ਲੋਕਾਂ ਦੇ ਘਰਾਂ ਦੇ ਵਿੱਚ ਦੀਵਿਆਂ ਦੇ ਨਾਲ ਰੋਸ਼ਨੀਆਂ ਕਰਦੇ ਰਹੋ।
ਹਾਂ,
ਅਤੇ ਤੁਹਾਨੂੰ ਵੀ ਦਰਸ਼ਕੋ ਇਹੀ ਬੇਨਤੀ ਕਰਾਂਗੇ, ਜਿੱਥੇ ਤੁਸੀਂ ਆਪਣੀਆਂ ਖੁਸ਼ੀਆਂ 'ਤੇ ਹਜ਼ਾਰਾਂ ਲੱਖਾਂ ਰੁਪਈਆ ਖਰਚ ਕਰਦੇ ਹੋ, ਉੱਥੇ ਜ਼ਰੂਰ ਇਸ ਤਰ੍ਹਾਂ ਦੇ ਮਿਹਨਤਕਸ਼ ਲੋਕ ਨੇ ਜਿਹੜੇ, ਇਹਨਾਂ ਦੀ ਮਿਹਨਤ ਦਾ ਵੀ ਮੁੱਲ ਪਾਇਆ ਕਰੋ। ਜਦੋਂ ਇਹਨਾਂ ਨੂੰ ਪੈਸੇ ਦੇਣ ਲੱਗਦੇ ਹੋ ਉਦੋਂ ਨਾ ਕਿਹਾ ਕਰੋ ਵੀ ਤੁਸੀਂ ਦਸ ਰੁਪਈਏ ਵੱਧ ਲੈ ਲਏ, ਸਮਾਂ 'ਤੇ ਵੱਧ ਦੇ ਦਿਆ ਕਰੋ। ਸੋ ਇਹ ਮਿਹਨਤ ਕਰਨ ਵਾਲੇ ਲੋਕ ਸਾਨੂੰ ਬਹੁਤ ਘੱਟ ਲੱਭਣੇ ਨੇ। ਅੱਜ ਵੀ ਅਗਰ ਤੁਸੀਂ ਆਹ ਚੀਜ਼ਾਂ ਬਾਜ਼ਾਰਾਂ ਦੇ ਵਿੱਚੋਂ ਤੁਸੀਂ ਜਾ ਕੇ ਦੇਖੋਗੇ, ਉੱਥੇ ਦੂਜੀਆਂ ਸਟੇਟਾਂ ਦੇ ਲੋਕ ਜਾ ਕੇ ਵੇਚ ਰਹੇ ਨੇ। ਸੋ ਉਹ ਦੀਵੇ ਤੁਹਾਡੇ ਕੋਲੋਂ ਚਾਹੇ ਇਕੱਲੇ ਇਕੱਲੇ ਦੀਵੇ ਦਾ ਪੰਜ ਪੰਜ ਰੁਪਈਏ, ਦਸ ਦਸ ਰੁਪਈਏ ਵੀ ਲਈ ਜਾਂਦੇ ਨੇ। ਪਰ ਆਹ ਬਾਬਾ ਜੀ ਅੱਜ ਵੀ ਤੁਸੀਂ ਕਿੰਨੇ ਕੁ ਦਾ ਦੀਵਾ ਤੁਸੀਂ ਵੇਚ ਦਿੰਦੇ ਹੋ?
ਇਹ ਦੋ ਰੁਪਏ ਦਾ ਜੀ।
ਇਹ ਦੋ ਰੁਪਈਏ ਦਾ, ਸੌ ਰੁਪਈਏ ਆਪਣੇ ਦੋ ਸੌ ਦੇ ਸੌ ਦੀਵੇ ਅੱਜ ਵੀ ਤੁਹਾਨੂੰ ਇਸ ਰੇਹੜੇ ਤੋਂ ਮਿਲਦੇ ਨੇ, ਅਤੇ ਜ਼ਰੂਰ ਲਿਆ ਕਰੋ ਇਹੋ ਜਿਹੇ ਮਿਹਨਤਕਸ਼ ਲੋਕਾਂ ਤੋਂ। ਸੋ ਇਹਦੇ ਵਿੱਚ ਤੁਸੀਂ ਇਹ ਦੇਖੋ ਵੀ ਦੋ ਸੌ ਰੁਪਈਏ ਦੇ ਵਿੱਚ ਸੌ ਵੇਚ ਕੇ ਇਹਨਾਂ ਨੇ ਕੀ ਬਣਾਉਣਾ, ਇਹਦੇ ਵਿੱਚੋਂ ਕੀ ਬਚਾਉਣਾ ਇਹਨਾਂ ਲੋਕਾਂ ਨੇ। ਮਿਹਨਤ ਦਾ ਮੁੱਲ ਵੀ ਪੱਲੇ ਨਹੀਂ ਪੈਂਦਾ। ਪਰ ਇਹ ਆ ਵੀ ਜਿਵੇਂ ਇਹਨਾਂ ਨੇ ਕਿਹਾ ਕਿ ਮੇਰਾ ਇੱਕ ਸ਼ੌਂਕ ਹੈ, ਮੈਂ ਇੱਕ ਸ਼ੌਂਕ ਦੇ ਨਾਲ ਲੱਗਿਆ ਹੋਇਆ। ਸੋ ਇਹਨਾਂ ਦੇ ਸ਼ੌਂਕ ਨੂੰ ਆਪਾਂ ਵੀ ਸਤਿਕਾਰ ਦਈਏ ਅਤੇ ਜ਼ਰੂਰ ਜਿੱਥੇ ਵੀ ਕਦੇ ਤੁਹਾਨੂੰ ਲੰਘਦੇ ਹੋਏ ਮਿਲਣ ਅਤੇ ਜ਼ਰੂਰ ਇਹਨਾਂ ਨੂੰ ਤੁਸੀਂ ਆਪਣਾ ਜਿਹੜਾ ਜ਼ਰੂਰ ਪਿਆਰ ਦਿਆ ਕਰੋ। ਕਿਤੇ ਵੀ ਤੁਹਾਨੂੰ ਕਦੇ ਰਸਤੇ 'ਚ ਲੰਘਦੇ ਤੁਹਾਨੂੰ ਦਿਸ ਜਾਂਦੇ ਨੇ, ਜ਼ਰੂਰ ਆ ਕੇ ਇਹਨਾਂ ਕੋਲੋਂ ਕੋਈ ਚਾਹੇ ਸਬਜ਼ੀ ਵੇਚਦੇ ਸਬਜ਼ੀ ਲਿਆ ਕਰੋ, ਅਤੇ ਚਾਹੇ ਆ ਆਪਣੇ ਮਿੱਟੀ ਦਾ ਕੰਮ ਭਾਂਡਿਆਂ ਦਾ ਕੰਮ ਕਰਦੇ ਨੇ ਤਾਂ ਜ਼ਰੂਰ ਭਾਂਡਿਆਂ ਦਾ ਵੀ ਜ਼ਰੂਰ ਜਿਹੜਾ ਇਹਨਾਂ ਦਾ ਸਾਥ ਦਿਆ ਕਰੋ। ਸੋ ਬਾਬਾ ਜੀ ਫਿਰ ਲਈਏ ਇਜਾਜ਼ਤ, ਫਿਰ ਤੁਹਾਡਾ ਵੀ ਸਮਾਂ ਕਿਉਂਕਿ ਤੁਸੀਂ ਫਿਰ ਗੇੜਾ ਵੀ ਲਾਉਣਾ, ਅਤੇ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਕੱਢ ਕੇ ਆਏ ਹੋ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਗੇੜਾ ਲਾਉਣਾ ਜੀ। ਹੂੰ।
ਅਤੇ ਹਰ ਇੱਕ ਸਾਲ ਸਾਡੇ ਕੋਲ ਆਉਂਦੇ ਨੇ ਜੀ। ਇਸ ਵਾਰੀ ਮੈਂ ਸਪੈ ਉਸ ਦਿਨ ਜਿੱਦਣ ਪਹਿਲੇ ਆ ਕੇ ਸਮਾਨ ਦੇ ਕੇ ਗਏ ਨੇ, ਉਸ ਦਿਨ ਮੈਂ ਘਰੇ ਨਹੀਂ ਸੀ, ਅੱਜ ਸਪੈਸ਼ਲ ਇਹਨਾਂ ਨੂੰ ਬੇਨਤੀ ਕੀਤੀ ਸੀ ਅਤੇ ਅੱਜ ਇਹ ਸਪੈਸ਼ਲ ਮੇਰੀ ਬੇਨਤੀ ਨੂੰ ਮੰਨ ਕੇ ਇੱਥੇ ਆਏ ਨੇ। ਸੋ ਬਾਬਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਧੰਨਵਾਦ ਤੁਹਾਡਾ ਜੀ।